ਜੈ ਵਾਲਮੀਕੀ ਜੀ ਸਾਰਿਆਂ ਨੂੰ।
ਕੀ ਨਾਮ ਹੈ?
ਮੇਰਾ ਨਾਮ ਜੀ ਲਵਿਸ਼ ਤਲਵਾਰ ਆ ਜੀ, ਤੇ ਮੈਂ ਜੀ ਹੁਣੇ ਪਿਛਲੇ ਸਾਲ Rap ਕੱਢਿਆ ਸੀ ਮੈਂ ਬੋਲਦਾ Punjab, ਤੇ ਇਸ ਸਾਲ ਮੈਂ ਤੁਹਾਡੇ ਸਭ ਦੇ ਲਈ, ਕਿਸਾਨਾਂ ਦੇ ਲਈ, ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ Rap ਲੈ ਕੇ ਆਇਆ ਵਾਂ ਜੀ, ਕਿਸਾਨ ਜਿੰਦਾਬਾਦ, ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ, ਉਹ ਆਪਣੇ ਹੱਕ ਲੈਣ।
ਜੀ। ਜੀ।
ਹਾਂਜੀ,
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਕਿਸਾਨਾਂ ਪ੍ਰਤੀ ਜਿਹੜਾ ਗਾਣਾ ਕੱਢਣਾ ਚਾਹੀਦਾ ਵਾ, ਕਿੱਥੋਂ ਸੇਧ ਮਿਲੀ?
ਮੈਨੂੰ ਤਾਂ ਜੀ ਪਾਪਾ ਨੇ ਵੀ ਕਿਹਾ ਸੀਗਾ ਜੀ ਮੇਰੇ, ਤੇ ਮੈਂ ਆਪ ਵੀ ਸੋਸ਼ਲ ਮੀਡੀਆ 'ਤੇ ਦੇਖਦਾ ਆਇਆ ਵਾਂ ਜੀ, ਕਿਸਾਨਾਂ ਨੂੰ ਉਹ ਧਰਨੇ 'ਤੇ ਬੈਠੇ ਨੇ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ, ਇਸ ਕਰਕੇ ਜੀ ਮੈਂ ਗਾਣਾ ਬਣਾਇਆ ਜੀ।
ਥੋੜੇ ਬੋਲ ਕੁਝ ਸੁਣਾਓਗੇ?
ਤੁਹਾਡੀ ਏਜ?
ਹਾਂਜੀ, ਮੇਰੀ ਏਜ ਜੀ ਸੈਵਨਟੀਨ ਆ ਜੀ, ਤੇ ਮੈਂ Rap ਸੁਣਾਉਣ ਲੱਗਾ ਜੀ ਆਪਣਾ। ਹੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ, ਇਹ ਜਾਲੀ ਸਰਕਾਰਾਂ ਦੇ ਤਾਂ ਦੇਣੀ ਕਿੱਲੀ ਜੀ। ਕਿੰਨੇ ਛੱਡ ਲੋ ਡਰੋਨ, ਪਾ ਦੋ ਸੜਕਾਂ ਤੇ ਕਿੱਲਾ, ਇਹ Punjab ਦਾ ਆ ਖੂਨ, ਏਦਾਂ ਹੋਣਾ ਨਹੀਂ ਢਿੱਲਾ। ਧੱਕਾ ਸਾਡੇ ਨਾਲ ਨਾ ਕਰੋ, ਨਹੀਂ ਤਾਂ ਪੈ ਜਾਣਾ ਭਾਰੀ। ਸਾਡੇ ਮੋੜ ਦਿਓ ਹੱਕ, ਤੁਹਾਡੀ ਵੀ ਤਾਂ ਆਉਣੀ ਵਾਰੀ। ਚੱਕ ਮਾਰਨੀਆਂ ਇੱਟਾਂ, ਰੋਡ ਕਰ ਦੇਣੇ ਜਾਮ, ਇਹ ਕਿਸਾਨ ਦੀ ਆਵਾਜ਼, ਮਾੜਾ ਹੋਣਾ ਅੰਜਾਮ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ।
ਮੇਰੇ ਹਲਕੇ ਦਾ ਬਹੁਤ ਹੀ ਜੁਝਾਰੂ ਲੜਕਾ, ਜਿਹੜਾ ਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਪਹਿਲਾ ਗਾਣਾ ਕੱਢ ਕੇ ਤਹਿਲਕਾ ਮਚਾ ਚੁੱਕਿਆ, ਅੱਜ ਲਵਿਸ਼ ਤਲਵਾਰ ਤਲਵਾਰ ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਵਿਕਾਸ ਤਲਵਾਰ ਜੀ ਦਾ ਬੇਟਾ, ਉਹਨੇ ਅੱਜ ਕਿਸਾਨੀ ਦਾ ਦਰਦ ਸਮਝਦੇ ਹੋਏ ਜੋ ਸਾਡੇ ਕਿਸਾਨਾਂ ਨਾਲ ਬਾਰਡਰਾਂ 'ਤੇ ਸੂਬੇ ਦੀਆਂ ਸਰਕਾਰਾਂ, ਕੇਂਦਰ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਨੇ, ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾ ਕੇ ਮੈਂ ਸਮਝਦਾ ਵੀ ਸਾਡਾ ਸਿਰ ਉੱਚਾ ਕਰਿਆ ਅਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਗਾਣਾ ਇਹਨੂੰ ਇੰਨੀਆਂ ਉਚਾਈਆਂ 'ਤੇ ਲੈ ਕੇ ਜਾਵੇ ਕਿ ਲੋਕ ਦੇਖਣ ਯਾਰ ਵੀ ਇਹਨੇ ਲੋਕ ਕਿਸਾਨਾਂ ਦੇ ਹੱਕ 'ਚ, ਧਰਤੀ ਮਾਂ ਦੇ ਪੁੱਤ ਦੇ ਹੱਕ ਵਿੱਚ ਨਾਅਰਾ ਮਾਰਿਆ ਸੀ, ਤਾਂ ਇਹਦਾ ਇਹਨੂੰ ਇਹ ਜਿਹੜਾ ਐਡਾ ਵੱਡਾ ਕੁਦਰਤ ਨੇ, ਮਾਂ ਸਰਸਵਤੀ ਨੇ ਐਡਾ ਵੱਡਾ ਇਨਾਮ ਦਿੱਤਾ। ਦੇਖੋ, ਗੱਲ ਤਾਂ ਉਹੀ ਹੈ ਨਾ ਜੀ, ਇਹ ਇੱਕ ਬਾਲਮੀਕ ਚਾ ਭਾਈਚਾਰੇ ਨਾਲ ਸੰਬੰਧਿਤ ਹੈ, ਚਾਹੇ ਸਾਡੇ ਸਮਾਜ ਦੇ ਵਿੱਚ ਊਚ ਨੀਚ ਜਾਤ ਦਾ ਕੋਈ ਸਵਾਲ ਨਹੀਂ। ਇਹ ਇੱਕ ਬਾਲਮੀਕ ਭਾਈਚਾਰੇ ਦਾ ਬੱਚਾ ਹੋਣ ਦੇ ਨਾਤੇ ਕਿਸਾਨੀ ਦੇ ਦਰਦ ਨੂੰ ਸਮਝਦੇ ਹੋਏ, ਕਿਉਂਕਿ ਅਨਾਜ ਤਾਂ ਹਰੇਕ ਬੰਦੇ ਨੇ ਖਾਣਾ ਨਾ, ਚਾਹੇ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਹਰੇਕ ਨੇ ਅਨਾਜ ਖਾਣਾ। ਮੈਂ ਸਮਝਦਾ ਵੀ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਅਨਾਜ ਖਾ ਕੇ ਅਸੀਂ ਐਨਰਜੀ ਲੈਂਦੇ ਹਾਂ, ਜਾਂ ਇਸ ਜਿਹੜੀ ਦੁਕਾਨ ਸਾਡੀ, ਜਿਹੜਾ ਇਹ ਸਾਡੀ ਮਸ਼ੀਨਰੀ ਜਿਸ ਚੀਜ਼ 'ਤੇ ਚੱਲਦੀ ਹੈ, ਅਗਰ ਅਸੀਂ ਉਹਨੂੰ ਪੈਦਾ ਕਰਨ ਵਾਲੇ ਨਾਲ ਉਹਦੇ ਨਾਲ ਧੱਕਾ ਕਰਦੇ ਹਾਂ, ਮੈਂ ਸਮਝਦਾ ਵੀ ਕੁਦਰਤ ਕਿਤੇ ਵੀ ਇਹਨਾਂ ਦੇ ਇਸ ਗੁਨਾਹ ਨੂੰ ਮਾਫ ਨਹੀਂ ਕਰੂਗੀ। ਅਤੇ ਮੈਂ ਲਵਿਸ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ। ਮੈਂ ਸਮਝਦਾ ਵੀ ਇਹਨੇ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ। ਜਦੋਂ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਇਸ ਬੱਚੇ ਦੇ ਹਰੇਕ ਦੁੱਖ ਸੁੱਖ ਦੇ ਵਿੱਚ, ਹਰੇਕ ਇਹਦੀ ਖੁਸ਼ੀ ਦੇ ਵਿੱਚ ਆ ਕੇ ਖੜ੍ਹਾ ਹੋਵਾਂ। ਮੈਂ ਕਹਿੰਦਾ ਸਿੰਗਰ ਛੱਡ ਕੇ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਕਿਸਾਨਾਂ ਦੇ ਹੱਕ ਵਿੱਚ ਉੱਠ ਕੇ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਆਪਦੇ ਲਈ ਤਾਂ ਯਾਰ ਉਹ ਮੰਗਦੇ ਕੁਛ ਨਹੀਂ, ਉਹ ਤਾਂ ਮੰਗਦੇ ਨੇ ਤੁਹਾਡੇ ਸਾਡੇ ਲੋਕਾਂ ਲਈ। ਜੇ ਆਪਾਂ ਜਦੋਂ ਜਿਹੜੀ ਲੋਕਾਂ ਦੀ ਆਵਾਜ਼ ਬਣ ਕੇ ਉਹ ਦਿੱਲੀ ਦੇ ਬਾਰਡਰਾਂ 'ਤੇ ਕੁੱਟ ਖਾ ਰਹੇ ਨੇ, ਅੱਜ ਅੱਠਵੇਂ ਕਿਸਾਨ ਦੀ ਜਿਹੜੀ ਹੈ ਸ਼ਹਾਦਤ ਹੋਈ ਹੈ, ਮੈਂ ਸਮਝਦਾ ਵੀ ਹਰੇਕ ਬੰਦੇ ਨੂੰ ਉੱਠ ਕੇ, ਜਿਵੇਂ ਲਵਿਸ਼ ਨੇ ਸਾਥ ਦਿੱਤਾ, ਹਰੇਕ ਬੰਦੇ ਨੂੰ ਉੱਠ ਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ।
ਮੈਂ Punjab ਦੇ ਸੰਗੀਤ ਨੂੰ ਸਾਰੇ ਫੇਮਸ ਨੂੰ, ਮਾਣਕ ਸਾਹਿਬ, ਲਹਿੰਬਰ ਸਾਹਿਬ, ਨਿੱਕੂ ਜੀ ਨੂੰ, Punjab ਦੇ ਸਾਰੀਆਂ ਹਸਤੀਆਂ ਨੂੰ ਰਿਕਾਰਡ ਕਰਦਾ ਜੀ। ਤੇ ਜੀ ਆਇਆਂ ਨੂੰ ਪਹਿਲਾਂ ਤਾਂ ਐਮ ਐਲ ਏ ਸਾਹਿਬ ਨੂੰ ਇੱਥੇ ਆਏ ਨੇ, ਸਾਡੇ ਹਲਕਾ ਦੇ ਬਹੁਤ ਅੱਛੇ ਵਿਧਾਇਕ ਨੇ, ਤੇ ਆਪਣੇ ਤਲਵਾਰ ਸਾਹਿਬ, ਵਿਕਾਸ ਤਲਵਾਰ ਜੀ ਤੇ ਲਵਿਸ਼, ਇਹਨਾਂ ਦਾ ਬਹੁਤ ਵਧੀਆ ਹੋਣਹਾਰ ਇੰਟੈਲੀਜੈਂਟ ਮੁੰਡਾ ਆ ਜਿਹੜਾ ਕਿ ਆਪਣਾ ਸੰਗੀਤ ਨੂੰ ਪਿਆਰ ਕਰਦਾ। ਤੇ ਇਹ ਇੱਕ ਇਹਨਾਂ ਦਾ ਮੈਂ ਪਹਿਲਾਂ ਟਰੈਕ ਕੀਤਾ ਸੀਗਾ। ਇਹ ਆਪਣਾ ਐਮ ਐਲ ਏ ਸਾਹਿਬ ਮੇਰੇ ਕੋਲ ਆਏ ਇੱਕਦਮ, ਇਹ ਮੁੰਡਾ ਇੰਨਾ ਇੰਟੈਲੀਜੈਂਟ ਆ, ਕਹਿੰਦਾ ਆਪਾਂ ਵੀ ਕਿਸਾਨਾਂ ਤੇ ਵੀ ਕੋਈ ਚੀਜ਼ ਨਵੀਂ ਬਣਾਉਣੀ ਆ। ਤੇ ਮੈਂ ਕਹਿਣਾ ਕੋਈ ਨਾ ਪੁੱਤਰ ਤੂੰ ਆ ਜਾ। ਤੇ ਇਹਨੇ ਮਤਲਬ ਕਿ ਇੱਕ ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ ਦੋ ਦਿਨ 'ਚ ਹੀ ਰਿਕਾਰਡ ਕੀਤਾ ਜੀ। ਤੇ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ ਇਹਨਾਂ ਨੂੰ, ਸਾਰੀ ਟੀਮ ਨੂੰ। ਤੇ ਇੱਕ ਮੈਂ ਪੈਰਾ ਇਹਨਾਂ ਦੇ ਵਿੱਚ ਜੋ ਆਪਣਾ ਉੱਥੇ ਮੁੰਡਾ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ, ਤੇ ਮੈਂ ਕਿਹਾ ਤੂੰ ਇਹਦੇ ਬਾਰੇ ਵੀ ਯਾਰ ਕੁਝ ਲਿਖ। ਇਸ ਮੁੰਡੇ ਨੇ ਦੋ ਮਿੰਟ ਲਾ ਕੇ ਉਹਨੂੰ ਆਪਣੇ ਲਫ਼ਜ਼ਾਂ 'ਚ ਪਰਾ ਕੇ ਤੇ ਬਹੁਤ ਅੱਛਾ ਗਾਇਆ। ਤੁਸੀਂ ਸਾਰਾ ਟਰੈਕ ਸੁਣੋਗੇ ਤੁਹਾਨੂੰ ਪਤਾ ਲੱਗੇਗਾ ਜੀ।